ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਭਾਜੀ, ਵਧੀਆ ਜੀ।
ਠੀਕ ਹੈ ਜੀ। ਐਡਰੈਸ ਦੱਸ ਦਿਓ ਜੀ ਆਪਣਾ।
ਪਿੰਡ ਝਲਾੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਠੀਕ ਆ।
8264869197।
ਨਾਮ ਕੀ ਹੈ ਜੀ?
ਗੁਰਵਿੰਦਰ ਸਿੰਘ ਬਾਊ।
ਠੀਕ ਆ, ਬਾਊ ਬਾਊ ਨਾਮ ਦਾ ਮਸ਼ਹੂਰ ਹੈ ਹਨਾ?
ਬਾਊ ਹੀ ਜਾਂਦਾ ਜੀ, ਹਾਂਜੀ।
ਤੇ ਤਿੰਨ ਪਸ਼ੂ ਆ?
ਤਿੰਨ ਆ ਜੀ।
ਤਿੰਨੇ ਮੱਝਾਂ?
ਤਿੰਨੇ ਮੱਝਾਂ ਵਾ ਜੀ।
ਸੂਈਆਂ ਸਵਾਈਆਂ?
ਦੋ ਸੂਈਆਂ, ਇੱਕ ਤੋਕੜ ਗੱਬਣ ਆ ਜੀ।
ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਕੋਲ 12 ਕਿਲੋ ਦੁੱਧ ਆ ਜੀ।
12 ਕਿਲੋ ਦੁੱਧ।
ਹਾਂਜੀ।
ਆਹ ਵੇਖੋ ਜੀ, ਚੰਗਾ ਥਣ ਸੋਹਣਾ ਲੱਗਾ, ਵੱਡੀ ਮੱਝ ਆ। ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਕੋਲ 10 ਕਿਲੋ ਆ ਜੀ।
10 ਕਿਲੋ।
9 ਕਿਲੋ ਦੀ ਦਵਾਂਗੇ।
ਇਹਦੇ ਮਗਰ ਕੱਟਾ, ਪਹਿਲੇ ਨੰਬਰ ਵਾਲੀ ਦਾ ਬੱਚਾ ਹੈ ਨਹੀਂਗਾ।
ਇਹਦੇ ਮਗਰ ਕਟਾ, ਉਹਦਾ ਬੱਚਾ ਮਰ ਗਿਆ ਜੀ।
ਆਹ ਤੋਕੜ ਗੱਬਣ ਆ।
ਇਹ ਤੋਕੜ ਗੱਬਣ ਆ।
ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਕੋਲ 6 ਕਿਲੋ, 6 ਮਹੀਨਿਆਂ ਦੀ ਗੱਬਣ ਆ ਜੀ।
ਚੈੱਕ ਪਾਸ ਤੁਹਾਡੀ?
ਚੈੱਕ ਪਾਸ ਆ ਜੀ, ਐ ਤਸੱਲੀ।
ਇੱਕ ਸਿੰਗ ਟੁੱਟਾ ਇਹਦਾ, ਵੱਡੀ ਮੱਝ ਆ ਹਨਾ?
ਹਾਂਜੀ, ਫੁੱਲ ਵੱਡੀ ਆ ਜੀ, ਛੋਟੀ ਨਾ ਕੋਈ ਸਮਝ ਕੇ ਲਵੇ।
ਫੁੱਲ ਵੱਡੀ ਆ। ਤੇ ਮੁੱਲ ਮੋਢੇ ਤੇ ਆਉਂਦੀ ਆ।
ਆਹ ਵੇਖੋ, ਮੋਢੇ ਤੇ ਆਉਂਦੀ ਮੇਰੇ ਤੇ।
ਤੇਰਾ ਕੱਦ ਵੀ ਵਾਹਵਾ ਵੱਡਾ ਵੀਰ।
ਫੁੱਲ ਵੱਡੀ ਆ, ਨਹੀਂ ਵੀ ਛੋਟੀ ਆ, ਵੇਖ ਲੋ, ਪੂਰੀ ਮੋਢੇ ਤੇ ਆਉਂਦੀ ਆ, ਫੁੱਲ ਵੱਡੀ ਆ।
ਜੀ ਜੀ ਜੀ। ਤੇਰਾ ਕੱਦ ਕਿਹੜਾ ਛੋਟਾ ਵਾ ਹੈ?
ਮੇਰੇ ਮੋਢੇ ਤੇ ਆਉਣ ਡਈ ਮੱਝ, ਫੁੱਲ ਵੱਡੀ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਪੂਰੀ ਸਾਰੀਆਂ ਜਿਹੜੀਆਂ ਲੱਖ ਤੋਂ ਅੰਦਰ ਵਾਲੀਆਂ ਹੀ ਆ, 90,000 ਤੋਂ ਵੀ ਅੰਦਰ ਆ।
ਅੰਦਰ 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 ਜੀ।
ਫੋਨ ਲਾ ਲਿਓ, ਮੁੱਲ ਨਿੱਕੇ ਨਿੱਕੇ ਹੀ ਆ।
ਹਾਂਜੀ,
ਕਰ ਦਿਓ ਵੀਡੀਓ ਸ਼ੇਅਰ।